14 ਜੁਲਾਈ ਨੂੰ ਕਿਸਾਨ ਜਥੇਬੰਦੀਆਂ ਇੱਕ ਵੱਡਾ ਇਕੱਠ ਕਰਨ ਚਾ ਰਹੀਆਂ ਨੇ ਤੇ ਉੱਥੇ ਹੀ ਹੁਣ ਮੁਰ ਤੋਂ ਕਿਸਾਨਾਂ ਦਾ ਠਾਠਾ ਮਾਰਦਾ ਇਕੱਠ ਨਜ਼ਰ ਆਵੇਗਾ ਔਰ ਦੂਜੇ ਪਾਸੇ ਸਰਕਾਰ ਨੂੰ ਲਲਕਾਰ ਦਿਉ ਹੋਈਆਂ ਕਿਸਾਨ ਜਥੇਬੰਦੀਆਂ ਨਜ਼ਰ ਆ ਰਹੀ ਨੇ ਸਰਵਨ ਸਿੰਘ ਪੰਦੇੜ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਅਸੀਂ ਕਿੰਨੀ ਵਾਰ ਕਹਿ ਚੁੱਕੇ ਹਾਂ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਪਰੰਤੂ ਇੱਕ ਵੀ ਮੰਗ ਜਿਹੜੀ ਕਿ ਪੂਰੀ ਨਹੀਂ ਕੀਤੀ ਜਾ ਰਹੀ ਤੇ ਦੂਜੇ ਪਾਸੇ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਲਗਾਤਾਰ ਕਿਸਾਨ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਅਜਿਹਾ ਅਸੀਂ ਨਹੀਂ ਆਉਣ ਦਵਾਂਗੇ ਤੇ ਉੱਥੇ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ 14 ਜੁਲਾਈ ਨੂੰ ਕਿਸਾਨ ਜਥੇ ਦੀਆਂ ਮੁੜ ਤੋਂ ਹੀ ਇਕੱਠੀਆਂ ਹੋਣਗੀਆਂ ਤੇ ਕਈ ਦਫ਼ਤਰਾਂ ਦਾ ਕਿਰਾਇਆ ਤੱਕ ਕੀਤਾ ਜਾਵੇਗਾ ਤੇ ਜਿਸ ਨੂੰ ਲੈ ਕੇ ਸਰਕਾਰ ਨੂੰ ਹੁਣ ਮੁੜ ਤੋਂ ਕਿਸਾਨ ਜਥੇਬੰਦੀਆਂ ਲਲਕਾਰ ਦੀਆਂ ਹੁਣ ਨਜ਼ਰ ਆ ਰਹੀਆਂ ਨੇ ਹੋਰ ਕੀ ਕਹਿਣਾ ਸਰਵਣ ਸਿੰਘ ਭੰਦੇੜ ਦਾ ਆਓ ਤੁਹਾਨੂੰ ਸੁਣਾਉਣੇ ਮਜੀਠਾ ਜ਼ੋਨ ਦਾ ਪਿੰਡ ਟਰਪਈ ਆ ਇੱਥੇ ਸਾਡੀ ਜ਼ੋਨ ਕਮੇਟੀ ਤੇ ਨਗਰ ਦੇ ਤੇ ਹੋਰ ਨਾਲ ਪਿੰਡਾਂ ਦੇ ਕਿਸਾਨ ਅੱਗੋਂ ਇਕੱਠੇ ਹੋਏ ਆ ਰਸ਼ਪਾਲ ਸਿੰਘ ਟਰਪਈ ਤੇ ਮੁਖਤਾਰ ਸਿੰਘ ਭਗਵਾਂ ਦੀ ਘਰ ਵਿੱਚ ਮੀਟਿੰਗ ਕੀਤੀ ਆਪਾਂ ਜਿਹੜਾ ਬਿਜਲੀ ਬੋਰਡ ਦਾ ਨਿੱਜੀ ਕਰਨ ਹੋਣ ਜਾ ਰਿਹਾ ਉਹਦੇ ਵਿਰੁੱਧ ਪੂਰੇ ਪੰਜਾਬ ਦੇ ਅੰਦਰ ਐਕਸੀਐਮ ਐਸਸੀ ਤੇ ਚੀਫ ਬਾਰਡਰ ਜ਼ੋਨ ਦੇ ਜਿਹੜੇ ਵਿਸ਼ਾਲ ਇਕੱਠ ਕੀਤੇ ਜਾਣੇ ਆ ਉਹਨਾਂ ਇਕੱਠਾਂ ਦੀ ਜਿਹੜੀ ਅੱਜ ਆਉ ਤਿਆਰੀ ਕੀਤੀ ਜਾ ਰਹੀ ਪਿੰਡਾਂ ਦੇ ਵਿੱਚ ਔਰ ਇਹਦੇ ਨਾਲ ਨਾਲ ਜਿਹੜਾ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਲਈ ਅੱਜ ਕੀ ਮਾਨਸੂ 70 ਦੇ ਵਿੱਚ ਮੋਦੀ ਸਰਕਾਰ ਬਿਜਲੀ ਸੋਧ ਬਿੱਲ 225 ਲਿਆਉਣ ਦੀ ਤਿਆਰੀ ਵਿੱਚ ਆ ਪਿਛਲੀ ਵਾਰ ਬਿੱਲ ਇਹ ਸਟੈਂਡਿੰਗ ਕਮੇਟੀ ਕੋ ਚਲਾ ਗਿਆ ਪਿਛਲੀ ਸਰਕਾਰ ਭੰਗ ਹੋਣ ਦੇ ਨਾਲ ਉਹ ਬਿੱਲ ਵੀ ਖਤਮ ਹੋ ਗਿਆ ਸੀਗਾ ਨਵੇਂ ਸਿਰੇ ਤੋਂ ਪਾਵਰ ਸੈਕਟਰ ਨੂੰ ਨਿੱਜੀ ਹੱਥਾਂ ਵਿੱਚ ਦੇਣ ਦੀ ਤਿਆਰੀ ਆ ਜੇ ਇਹ ਬਿੱਲ ਪਾਸ ਹੋ ਗਿਆ ਤੇ ਪ੍ਰਾਈਵੇਟ ਕੰਪਨੀਆਂ ਨੂੰ ਬਿਜਲੀ ਵੇਚਣ ਦੇ ਅਧਿਕਾਰ ਤੇ ਜਿਹੜਾ ਲੱਖਾਂ ਏਕੜ ਕਿਸਾਨਾਂ ਨੇ ਜ਼ਮੀਨ ਦਿੱਤੀ ਆ ਪਾਵਰ ਸੈਕਟਰ ਨੂੰ ਅਰੇ ਅਰਬਾਂ ਖਰਬਾਂ ਦਾ ਆਧਾਰਾ ਕੌਡੀਆਂ ਦੇ ਪਾ ਅਮਾਨੀਆਂ ਅਡਾਨੀਆਂ ਦੀ ਝੋਲੀ 'ਚ ਭਗਵੰਤ ਮਾਨ ਤੇ ਮੋਦੀ ਸਰਕਾਰ ਪਾਉਣ ਦੀ ਤਿਆਰੀ ਕਰ ਰਹੀ ਹੈ ਇਹਦੇ ਵਿੱਚ ਵਿਰੋਧ ਕਰ ਰਹੇ ਆ ਇਸ ਨੀਤੀ ਤਹਿਤ ਹੀ ਜਿਹੜੇ ਪ੍ਰੀ ਪੇਡ ਮੀਟਰ ਆ ਉਹਨਾਂ ਨੂੰ 31 ਅਗਸਤ ਤੱਕ ਮਲਾਜ਼ਮਾਂ ਦੇ ਘਰਾਂ 'ਚ ਲਾਉਣ ਦੀ ਤਿਆਰੀ ਹੈ ਤਦ ਕਹਾ ਪਿੰਡਾਂ 'ਚ ਪਾਈ ਫੋਰਸ ਵੀ ਲਾਏ ਜਾਣੇ ਆ ਇਸ ਕਰਕੇ ਇਸ ਮੁੱਦੇ ਤੇ ਸਬੂੱਚੇ ਪੰਜਾਬੀਆਂ ਨੂੰ ਪੀਲਿਆ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਇੱਕ ਦਿਨ ਜਿਹੜਾ ਵਾ 14 ਜੁਲਾਈ 2025 ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਪੰਜਾਬ ਪਾਵਰ ਕਾਮ ਜਿਹੜਾ ਚੀਫ ਆਫਿਸ ਅੰਮ੍ਰਿਤਸਰ ਆ ਬਾਰਡਰ ਜਿਹੜੇ ਉੱਥੇ ਪਹੁੰਚੋ ਇਹਦੇ ਨਾਲ ਦੀ ਨਾਲ ਜਿਹੜੀ ਕੱਲ 9 ਜੁਲਾਈ ਨੂੰ ਆ ਦੇਸ਼ ਅੰਦਰ ਟ੍ਰੇਡ ਜਥੇਬੰਦੀਆਂ ਇੱਕ ਦਿਨ ਦੀ ਹੜਤਾਲ ਕਰ ਰਹੀਆਂ ਨੇ ਜਿਹਦੇ ਵਿੱਚ ਨਿੱਜੀਕਰਨ ਉਦਾਰੀਕਰਨ ਸੰਸਾਰੀਕਰਨ ਦੀਆਂ ਨੀਤੀਆਂ ਦਾ ਵਿਰੋਧ ਆ ਔਰ ਜਿਹੜੇ ਲੇਬਰ ਕੋਡ ਉਹਦੀ ਸਰਕਾਰ ਨੇ ਖਤਮ ਕਰਕੇ ਚਾਰ ਲੇਬਰ ਕੋਡ ਬਣਾ ਦਿੱਤੇ ਸੀ ਲੇਬਰ ਐਕਟ ਖਤਮ ਕੀਤੇ ਸੀ ਜਿਸ ਤੋਂ 8 ਘੰਟੇ ਤੋਂ ਵਧਾ ਕੇ ਜਿਹੜਾ ਸਮਾਂ 12 ਘੰਟੇ ਕਰ ਦਿੱਤਾ ਸੀ ਕਿਸੇ ਦਾ ਵੀ ਇਹਦੇ ਵਿਰੋਧ ਜਿਹੜਾ ਸੰਘਰਸ਼ ਕਰ ਰਹੀਆਂ ਸੀ ਉਹਦਾ ਸਮਰਥਨ ਕਰਦੇ ਆਂ ਔਰ ਕੱਲ ਦੀ ਸਟ੍ਰਾਈਕ ਦੇ ਕਿਸਾਨ ਮਿਟਰਸ ਕਰਕੇ ਪੂਰੀ 支持 ਕਰੂਗੀ ਇਹ ਤੋਂ ਕਹਾ ਜਿਹੜਾ ਮੋਤੀ ਸਰਕਾਰ ਅਮਰੀਕਾ ਦੇ ਨਾਲ ਸਮਝੌਤਾ ਕਰਨ ਜਾ ਰਹੀ ਆ ਸਮਝੌਤਾ ਲਗਭਗ ਹੋ ਗਿਆ ਵਾ ਇਹ ਸਮਝੌਤਾ ਦੇਸ਼ ਦੀ ਖੇਤੀ ਨੂੰ ਉਜਾੜਨ ਵਾਲਾ ਹੋਊਗਾ ਭਾਰਤ ਸਰਕਾਰ ਨੂੰ ਕਿਸੇ ਦਬਾਅ ਦੇ ਵਿੱਚ ਅਮਰੀਕਾ ਨਾਲ ਅਮਰੀਕਾ ਦੀਆਂ ਬਾੜੀਆਂ ਜਿਹੜੀਆਂ ਵਸਤੂਆਂ ਇਸ ਮੰਡੀ ਸਾਡੀ ਮੰਡੀ ਵਿੱਚ ਲੈ ਕੇ ਡੰਪ ਕਰਨ ਦਾ ਜਾਂ ਡੇਰੀ ਸੈਕਟਰ ਨੂੰ ਟੈਕਸ ਮੁਕਤ ਕਰਨ ਦਾ ਫੈਸਲਾ ਵਾਪਸ ਲੈਣਾ ਚਾਹੀਦਾ ਇਹਦੇ ਨਾਲ ਦੇਸ਼ ਦੇ ਕਿਸਾਨ ਮਜ਼ਦੂਰਾਂ ਜਾੜਾ ਹੋਊਗਾ ਸਗੋਂ ਐਤਕੀ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਆ ਰਿਹਾ ਉਹਦੇ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ ਔਰ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫੀ ਤੇ ਜਿਹੜੀ ਆ ਮੋਦੀ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਆ